ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraaj tv। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਬੜਾ ਹੀ ਗੰਭੀਰ ਮਸਲਾ ਬਣਿਆ ਹੋਇਆ ਹੈ। ਉਹ ਮਸਲਾ ਹੈ ਕੂੜੇ ਦੀ ਲਿਫਟਿੰਗ ਦਾ, ਡੰਪਿੰਗ ਦਾ ਤੇ ਕੂੜੇ ਨੂੰ ਅੱਗ ਲਾਉਣ ਦਾ, ਜਿੱਥੇ ਨਾ ਸਿਰਫ ਗੰਦਗੀ ਫੈਲ ਰਹੀ ਹੈ, ਨਾ ਸਿਰਫ ਅੰਮ੍ਰਿਤਸਰ ਦਾ ਅਕਸ ਖਰਾਬ ਹੋ ਰਿਹਾ ਹੈ, ਇਸ ਦੇ ਨਾਲ ਨਾਲ ਸਿਹਤ ਨਾਲ ਵੀ ਬੜਾ ਵੱਡਾ ਖਿਲਵਾੜ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ। ਇਸ ਨੂੰ ਲੈ ਕੇ ਕੁਝ ਸੰਸਥਾਵਾਂ ਅੱਗੇ ਆਈਆਂ ਹਨ, ਕੁਝ ਸਿਆਸੀ ਆਗੂ ਵੀ ਅੱਗੇ ਆਏ ਨੇ ਜਿਹੜੇ ਕਿ ਸਰਗਰਮ ਨਜ਼ਰ ਆ ਰਹੇ ਨੇ। ਔਰ ਖਾਸ ਤੌਰ ਤੇ ਜੇ ਗੱਲ ਕਰੀਏ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੀ, ਤਾਂ ਉਹਨਾਂ ਨੇ ਇਸ ਦੇ ਬਾਰੇ ਧਰਨਾ ਦੇਣ ਦਾ ਵੀ ਐਲਾਨ ਕੀਤਾ ਹੈ। ਅੱਜ ਉਹਨਾਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਮੈਮੋਰੰਡਮ ਦਿੱਤਾ ਹੈ ਕਿ ਉਹ ਇੰਟਰਵੀਨ ਕਰਨ ਤੇ ਕੁਝ ਨਾ ਕੁਝ ਇਸ ਮਸਲੇ ਦਾ, ਇਸ ਗੰਭੀਰ ਮਸਲੇ ਦਾ ਹੱਲ ਕੱਢਿਆ ਜਾਏ। ਇਸ ਤੋਂ ਪਹਿਲਾਂ ਅੱਜ ਮੀਡੀਆ ਵਾਲਿਆਂ ਦੀ ਸਾਬਕਾ ਕੈਬਨਿਟ ਮੰਤਰੀ ਔਰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨਾਲ ਜਦੋਂ ਮੀਡੀਆ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਤਾਂ ਉਹਨਾਂ ਨੇ ਅਨਿਲ ਜੋਸ਼ੀ ਤੇ ਪੱਲਾ ਝਾੜਦਿਆਂ ਕਿਹਾ ਕਿ ਅਨਿਲ ਜੋਸ਼ੀ ਵੱਲੋਂ ਜਿਹੜਾ 25 ਸਾਲਾ ਕੰਟਰੈਕਟ ਕੀਤਾ ਗਿਆ ਸੀਗਾ, ਜਦੋਂ ਅਨਿਲ ਜੋਸ਼ੀ ਲੋਕਲ ਬਾਡੀ ਮੰਤਰੀ ਸਨ, ਤਾਂ ਸੁਖਬੀਰ ਬਾਦਲ ਹੋਣਾਂ ਦੀ ਮੌਜੂਦਗੀ ਦੇ ਵਿੱਚ ਇਹ ਕੰਟਰੈਕਟ ਸਾਈਨ ਹੋਇਆ ਸੀ, ਜਿਸ ਕਰਕੇ ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਅੱਜ ਜਦੋਂ ਅਨਿਲ ਜੋਸ਼ੀ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦੇਣ ਗਏ ਤੇ ਇਹ ਸਵਾਲਾਤ ਉਹਨਾਂ ਕੋਲ ਪੁੱਛੇ ਗਏ। ਅਨਿਲ ਜੋਸ਼ੀ ਨੇ ਕੀ ਜਵਾਬ ਦਿੱਤਾ? ਬੜਾ ਠੋਕਵਾਂ ਜਵਾਬ ਦਿੱਤਾ। ਉਹ ਕੀ ਜਵਾਬ ਦਿੱਤਾ, ਇਹ ਤੁਸੀਂ ਇਸ ਖਬਰ ਦੇ ਵਿੱਚ ਦੇਖੋਗੇ। ਇਸ ਤੋਂ ਇਲਾਵਾ ਉਹ ਕਾਰਪੋਰੇਸ਼ਨ ਦੇ ਮੇਅਰ ਤੇ ਵਰੇ, ਇਸ ਤੋਂ ਇਲਾਵਾ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ ਕਰਮਜੀਤ ਸਿੰਘ ਰਿੰਟੂ, ਉਸ ਤੇ ਵਰੇ, ਨਾਰਥ ਹਲਕੇ ਦੇ ਐਮਐਲਏ ਬਾਰੇ ਵੀ ਉਹਨਾਂ ਨੇ ਗੱਲਬਾਤ ਕੀਤੀ। ਸੋ ਇਹ ਤਮਾਮ ਚੀਜ਼ਾਂ ਜਿਹੜੀਆਂ ਇਸ ਖਬਰ ਦੇ ਵਿੱਚ ਮੌਜੂਦ ਨੇ। ਇਸ ਖਬਰ ਨੂੰ ਵੱਧ ਤੋਂ ਵੱਧ ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਭਲੇ ਵਾਸਤੇ ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਫੈਲਾਓ ਵੀ ਤੇ ਆਪਣੇ ਸੁਝਾਅ ਵੀ ਜ਼ਰੂਰ ਦਿਓ ਕਿ ਗੁਰੂ ਨਗਰੀ ਦੇ ਵਿੱਚ ਆਪਾਂ ਹੋਰ ਕਿਵੇਂ ਸੁਧਾਰ ਕਰ ਸਕਦੇ ਹਾਂ। ਆਓ ਵੇਖਦੇ ਹਾਂ ਇਹ ਖਬਰ।
ਹਾਂਜੀ ਜੋਸ਼ੀ ਸਾਹਿਬ, ਜਿਹੜਾ ਤੁਸੀਂ ਅੱਜ ਡੀਸੀ ਨੂੰ ਮਿਲੇ ਹੋ, ਮੈਮੋਰੰਡਮ ਦਿੱਤਾ ਵਾ, ਜਿਹੜਾ ਕਿ ਰਣਜੀਤ ਐਵਨਿਊ ਦੇ ਵਿੱਚ ਕੂੜੇ ਡੰਪ ਦਾ ਮਾਮਲਾ ਕਾਫੀ ਗਰਮਾਇਆ, ਉਸ ਦੇ ਨਾਲ ਨਾਲ ਉੱਤਰੀ ਹਲਕੇ ਦੇ ਵਿੱਚ ਕਈ ਥਾਵਾਂ ਤੇ ਜਿਹੜੇ ਡੰਪ ਬਣ ਚੁੱਕੇ ਕੂੜੇ ਨੂੰ, ਕੀ ਮੈਮੋਰੰਡਮ ਸੀ?
ਦੇਖੋ, ਅਸੀਂ ਰਮੇਸ਼ ਸ਼ਰਮਾ ਜੀ ਆ, ਇਹ ਬੀ ਬਲਾਕ ਦੇ ਪ੍ਰਧਾਨ ਆ, ਰੰਧਾਵਾ ਜੀ ਆਏ ਆ ਆਪਣਾ, ਇਹ ਭੁੱਲਰ ਐਵਨਿਊ ਕੰਢੇ ਤੇ ਹੀ ਆ ਉਸ ਡੰਪ ਦੇ, ਸਮਝ ਲਓ ਹਨਾ, ਜਿਹੜੀ 88 ਫੁੱਟ ਬਣੀ ਸੜਕ ਹੈ। ਤੇ ਹਰਸਿਮਰਨ ਵੀਰ ਆ, ਜਸ ਸੇਵਾ ਸੁਸਾਇਟੀ ਵੀ ਸੇਵਾਦਾਰ ਬੜੇ ਆ, ਰੈਨਾ ਜੀ ਆ, ਇਹ ਇੱਕ ਸੰਸਥਾ ਚਲਾਉਂਦੇ ਆ, ਨਾਲ ਇਹਨਾਂ ਦੀ ਪੰਚਾਇਤ ਵੀ ਬਿਲਕੁਲ ਉਸ ਧੂਏ ਦੀ ਮਾਰ ਚ ਆਉਂਦੀ ਆ। ਔਰ ਆਪਣਾ ਬਾੜ ਸਾਹਿਬ ਆਏ ਆ, ਇਹ ਉਸ ਪਾਰਕ ਦੇ ਵੀ ਪ੍ਰਧਾਨ ਰਹੇ ਅੰਮ੍ਰਿਤ ਆਨੰਦਪੁਰ ਦੇ ਤੇ ਈ ਬਲਾਕ ਦੇ ਵੀ ਜਿਹੜਾ ਵਾ ਇਹ ਅਹੁਦੇਦਾਰ ਨੇ ਉੱਥੇ ਸੰਸਥਾਵਾਂ ਦੇ। ਅਸੀਂ ਕੋਈ ਪੋਲੀਟੀਕਲ ਲੋਕ ਲੈ ਕੇ ਨਹੀਂ ਆਏ, ਅਸੀਂ ਮਤਲਬ ਜਿਹੜੇ ਐਜ਼ ਏ ਸੋਸ਼ਲ ਕਾਜ਼ ਇਸ ਗੁਰੂ ਦੀ ਨਗਰੀ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਸੰਦੇਸ਼ ਆ ਜਾਂ ਉਹਨਾਂ ਨੇ ਜਿੰਨਾ ਉੱਚਾ ਦਰਜਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹੈ ਨਾ, ਇਹ ਤਿੰਨੇ ਚੀਜ਼ਾਂ ਨੂੰ ਜੇ ਪਵਨ ਉਹਨੂੰ ਗੁਰੂ ਦਾ ਦਰਜਾ ਦਿੱਤਾ, ਪਾਣੀ ਨੂੰ ਪਿਤਾ ਦਾ ਅਤੇ ਧਰਤੀ ਨੂੰ ਮਾਤਾ ਦਾ ਦਰਜਾ, ਹੈ ਨਾ, ਗੁਰੂਆਂ ਨੇ ਵੀ ਕਿਹਾ। ਇਹ ਤਿੰਨੇ ਚੀਜ਼ਾਂ ਦਾ ਇਸ ਵੇਲੇ ਇੰਨਾ ਕੁ ਮਾੜਾ ਹਾਲ ਆ, ਉਹ ਵੀ ਇਸ ਸਭ ਤੋਂ ਪਵਿੱਤਰ ਨਗਰੀ, ਗੁਰੂ ਰਾਮਦਾਸ ਦੀ ਪਵਿੱਤਰ ਨਗਰੀ, ਜਿੱਥੇ ਦੁਨੀਆ ਭਰ ਦੇ ਲੋਕ ਆਉਂਦੇ ਆ, ਪੂਰੀ ਦੁਨੀਆ 'ਚੋਂ, ਪੂਰੀ ਦੁਨੀਆ 'ਚ ਕਿਸੇ ਵੀ ਬੰਦੇ ਦੇ ਜਿਹੜਾ ਹਿੰਦੁਸਤਾਨ ਦੀ ਧਰਤੀ 'ਤੇ ਪੈਰ ਰੱਖਦਾ, ਭਾਵੇਂ ਉਹ NRI ਇੱਥੋਂ ਗਿਆ, ਭਾਵੇਂ ਕੋਈ ਬਾਹਰੋਂ ਆਉਂਦਾ, ਉਹਦੀ ਇੱਛਾ ਹੁੰਦੀ ਆ ਵੀ ਮੈਂ ਇੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਜਾਵਾਂ, ਉੱਥੇ ਨਤਮਸਤਕ ਹੋਵਾਂ। ਅਤੇ ਉੱਥੇ ਇਹ ਹਾਲਾਤ ਆ ਵੀ ਜਿੰਨੀਆਂ ਰਣਜੀਤ ਐਵਨਿਊ, ਜਿਹਨੂੰ ਕਹਿ ਸਕਦੇ ਹਾਂ ਵੀ ਐਸ ਸੇਵਾਦਾਰ ਨੇ ਇਹਨੂੰ ਅੰਮ੍ਰਿਤਸਰ ਦਾ ਫੇਸ ਬਣਾਇਆ ਵੀ ਦਰਬਾਰ ਸਾਹਿਬ ਜਾ ਕੇ, ਦੁਰਗਿਆਣਾ ਮੰਦਰ ਜਾ ਕੇ, ਰਾਮ ਤੀਰਥ ਜਾ ਕੇ, ਭਗਵਾਨ ਵਾਲਮੀਕ ਜੀ ਦੇ ਮੰਦਰ ਜਾ ਕੇ, ਵਾਹਗਾ ਬਾਰਡਰ ਘੁੰਮ ਘੁਮਾ ਕੇ, ਅਖੀਰ ਰਹਿਣਾ ਹੋਟਲਸ ਦੇ ਵਿੱਚ, ਖਾਣਾ ਰੈਸਟੋਰੈਂਟ ਦੇ ਵਿੱਚ, ਸ਼ੋਪਿੰਗ ਕਰਨੀ। ਰਣਜੀਤ ਐਵਨਿਊ ਨੂੰ ਅਸੀਂ ਫੇਸ ਬਣਾਇਆ ਸੀ ਵੀ ਇੰਝ ਲੱਗੇ ਜਿਸ ਤਰ੍ਹਾਂ ਦੁਬਈ ਆਏ ਹਾਂ, ਇੰਨਾ ਸਾਫ ਸੁਥਰਾ, ਨਾਲ ਆਨੰਦ ਅੰਮ੍ਰਿਤ ਪਾਰਕ ਜਿੱਥੇ musical fountain, laser show, Company Bagh, Company Bagh ਨੂੰ ਵੀ ਇਹਨਾਂ ਡੰਪ ਬਣਾ ਤਾ। ਆਨੰਦ ਅੰਮ੍ਰਿਤ ਪਾਰਕ ਦਾ ਆਲਾ ਦੁਆਲਾ ਸਾਰਾ ਕੂੜੇ ਦਾ ਡੰਪ ਬਣਾ ਤਾ। ਜਿੰਨਾ ਇਹ ਪੌਸ਼ ਏਰੀਆ, ਜਿੰਨਾ ਸਭ ਤੋਂ ਸੋਹਣਾ ਏਰੀਆ ਅੰਮ੍ਰਿਤਸਰ ਦਾ, ਉਹਨੂੰ ਇਸ ਸਰਕਾਰ ਨੇ ਗ੍ਰਹਿਣ ਲਾ ਤਾ। ਇਹ ਸੰਸਥਾਵਾਂ, ਭਾਵੇਂ ਉਹ ਕਾਰਪੋਰੇਸ਼ਨ ਆ, ਭਾਵੇਂ ਇੰਪਰੂਵਮੈਂਟ ਟਰਸਟ ਆ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਆ, ਇਹਨਾਂ ਦੇ ਵਿੱਚ ਬੈਠੇ ਪੋਲੀਟੀਕਲ ਲੋਕ, ਭਾਵੇਂ ਚੇਅਰਮੈਨ ਹੋਵੇ, ਭਾਵੇਂ ਮੇਅਰ ਹੋਵੇ, ਇੰਨੇ ਅਕਸ਼ਮ ਆ, ਇਹਨਾਂ ਦੇ ਵੱਸ ਦਾ ਕੰਮ ਨਹੀਂ। ਇੱਥੇ ਜਿੰਨੇ ਵੀ ਥੱਲੇ ਉਹਨਾਂ ਦੇ ਜਿਹੜੇ ਮੈਨੇਜ ਕਰਨ ਵਾਲੇ ਆਫੀਸਰ ਆ, ਉਹ ਵੀ ਪਤਾ ਨਹੀਂ ਹੱਥ 'ਤੇ ਹੱਥ ਧਰ ਕੇ ਬੈਠੇ ਆ, ਜਾਂ ਉਹਨਾਂ ਕੋਲ ਕੋਈ ਸੋਰਸਿਸ ਨਹੀਂ ਰਹੇ, ਜਾਂ ਸਰਕਾਰ ਦਾ ਜਿਹੜਾ ਵਾ ਇਹ ਪੈਸਾ ਪੂਸਾ ਜਿਹੜਾ ਇਹ ਲੈ ਲੂ ਗਏ ਇੱਥੋਂ, ਜਾਂ ਕੋਈ ਜੋ ਵੀ ਆ, ਮੈਨੂੰ ਨਹੀਂ ਪਤਾ। ਅਸੀਂ ਵੀ ਚਲਾਉਂਦੇ ਰਹੇ ਹਾਂ, ਇੱਥੇ ਕੋਈ ਦਿੱਕਤ ਨਹੀਂ ਕਦੀ ਆਉਣ ਦਿੱਤੀ।
ਪਰ ਮੌਜੂਦਾ ਸਰਕਾਰ ਦੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਕਿ ਜ਼ਿੰਮੇਵਾਰ ਅਨਿਲ ਜੋਸ਼ੀ ਆ, ਉਹ ਦੱਸੇ 25 ਸਾਲ ਕੰਪਨੀ ਦਾ ਕਿਵੇਂ ਠੇਕਾ ਹੁੰਦਾ, ਜਿਹੜਾ ਡਿਪਟੀ ਸੀਐਮ ਦੇ ਘਰ ਬੈਠ ਕੇ ਜਿਹੜੇ ਉਸ ਟਾਈਮ ਦੇ ਜਿਹੜੇ ਸੁਖਬੀਰ ਸਿੰਘ ਬਾਦਲ
ਇਹ ਅੱਜ ਵੀ ਜਿਹੜਾ ਨਾ ਇਹ ਤੇ ਗੈਂਗਸਟਰ ਹੋਵੇ ਕੋਈ, ਭਾਵੇਂ ਨਸ਼ੇ ਦਾ ਮੁੱਦਾ ਹੋਵੇ, ਇਹ ਪਿਛਲੀਆਂ ਸਰਕਾਰਾਂ ਦੇ ਜਿਹੜਾ ਨਾ ਉਹ ਪਾਈ ਜਾਂਦੇ ਆ। ਇਹ ਅਕਸ਼ਮਤਾ ਇਹਨੂੰ ਹੀ ਆਂਹਦੇ ਆ। ਅਸੀਂ ਪਿਛਲੇ ਸਿਸਟਮ ਨੂੰ ਸੁਧਾਰਿਆ ਸੀ। ਮੇਰੇ ਹੁੰਦਿਆਂ ਇਹੀ ਕੌਂਸਟੀਚੁਐਂਸੀ, ਇਹੀ ਰਣਜੀਤ ਐਵਨਿਊ ਦੁਬਈ ਲੱਗਦਾ ਸੀ। ਤੁਸੀਂ ਵੀ ਇੱਥੇ ਰਹਿੰਦੇ ਰਹੇ ਜੇ, ਇੱਥੇ ਦਿਲ 'ਤੇ ਹੱਥ ਰੱਖ ਕੇ ਦੱਸੋ, ਲੱਗਦਾ ਸੀ ਕਿ ਨਹੀਂ ਲੱਗਦਾ? ਇਹ ਯੂਰਪ ਲੱਗਦਾ ਸੀ ਕਿ ਨਹੀਂ ਲੱਗਦਾ? End to end, wall to wall, dust free constituency, ਪੂਰਾ ਚਿੱਟਾ ਚਾਨਣ, LED ਦੇ ਨਾਲ ਟੋਟਲ ਇੱਕ ਸਿੰਗਲ ਬਲਬ ਬੰਦ ਨਹੀਂ ਹੁੰਦਾ। ਕੋਈ ਢੇਰੀ 10 ਵਜੇ ਤੋਂ ਬਾਅਦ ਕੂੜੇ ਦੀ ਨਜ਼ਰ ਨਹੀਂ ਸੀ ਆਉਂਦੀ। ਕੰਪਨੀ ਜਿਹੜੀ ਆਈ, door to door garbage collection ਕਰਦੀ ਸੀ, ਸਿੱਧਾ ਡੰਪ 'ਤੇ ਜਾਂਦਾ ਸੀ। ਕਦੀ ਕੋਈ ਤੀਲਾ ਦੂਰ ਤੱਕ ਵੇਖਿਆ, ਕੋਈ ਪੇਪਰ ਨੈਪਕਿਨ ਨਹੀਂ ਲੱਭਦਾ। ਫਿਰ ਅਸੀਂ ਮਕੈਨੀਕਲ ਸਵੀਪਿੰਗ ਲੈ ਕੇ ਆਏ, ਮਸ਼ੀਨਾਂ ਜਿਹੜੀਆਂ ਵਾ, ਮੋਟਰਾਂ ਜਿਹੜੀਆਂ, ਉਹ ਸੜਕਾਂ ਸਾਫ਼ ਕਰਦੀਆਂ ਸੀ। ਇਹ ਸੁੱਟਣੀ ਗੱਲ ਉਹ ਤੇ ਚੰਗਾ, ਫਿਰ ਹਥਿਆਰ ਛੱਡ ਦਿਓ, ਹਥਿਆਰ ਅਸੀਂ ਸੰਭਾਲ ਲਾਂਗੇ, ਅਸੀਂ ਤੇ ਕਰ ਦਾਂਗੇ, ਫੇਰ ਉਸ ਤਰ੍ਹਾਂ ਦਾ ਹੀ ਕਰ ਦਾਂਗੇ। 2 ਮਹੀਨੇ 'ਚ ਅੰਮ੍ਰਿਤਸਰ ਫਿਰ ਲਿਸ਼ਕਦਾ ਹੋਊਗਾ।
25 ਸਾਲ ਦਾ ਕੰਟਰੈਕਟ ਦੱਸਿਆ ਜਾ ਰਿਹਾ ਹੈ।
ਇਸ ਕਰਕੇ ਕੰਟਰੈਕਟ ਕਿਹੜੀਆਂ ਸਰਕਾਰਾਂ ਕਰਦੀਆਂ, ਜਦੋਂ ਕਿਸੇ ਨੂੰ ਕੋਈ ਪੈਸਾ ਹੀ ਨਹੀਂ ਦੇਣਾ, ਕੰਪਨੀ ਨੂੰ ਤਨਖਾਹ ਹੀ ਨਹੀਂ ਦੇਣੀ, ਤੇਲ ਪਾਉਣ ਨੂੰ ਗੱਡੀਆਂ 'ਚ ਪੈਸਾ ਨਹੀਂ ਹੋਣਾ। ਪੈਸਾ ਇਹਨਾਂ ਨੇ ਬੋਰਡਾਂ ਤੇ ਲਾਤਾ, ਐਡਵਰਟਾਈਜ਼ਮੈਂਟ ਤੇ ਲਾਤਾ, ਤੇ ਕੰਪਨੀਆਂ ਕਿੱਥੋਂ ਚੱਲਣਗੀਆਂ? ਤੁਹਾਨੂੰ ਰੋਟੀ ਨਾ ਮਿਲੂਗੀ, ਤੁਸੀਂ ਕਿੰਨਾ ਕੰਮ ਕਰੋਗੇ? ਤੁਹਾਨੂੰ ਆ ਤੁਹਾਡੇ ਚੈਨਲ ਤਨਖਾਹ ਨਹੀਂ ਦੇਣਗੇ, ਕਿੰਨਾ ਚਿਰ ਕੰਮ ਕਰੋਗੇ?
ਕਹਿੰਦੇ ਪਿਛਲੀ ਕੰਪਨੀਆਂ ਦਾ ਕਸੂਰਵਾਰ ਹੈ, ਜਿਹਨੂੰ ਕਿ ਬਾਦਲ ਸਰਕਾਰ ਵੇਲੇ।
ਮੇਰੀ ਗੱਲ ਸੁਣੋ, ਇਹ ਗੱਲਾਂ ਸੁੱਟਣ ਵਾਲੀਆਂ ਹੁੰਦੀਆਂ। ਇਹ ਬਹਿ ਕੇ ਇਹਨਾਂ ਨੂੰ ਕਹੋ, ਆਓ ਬਹਿ ਕੇ ਲਿਆਓ, ਡਿਬੇਟ ਕਰ ਲਓ ਮੇਰੇ ਨਾਲ, ਮੈਂ ਕਰ ਲੈਣਾ। ਕੋਈ ਸਰਕਾਰ ਜਿਹੜੀ ਹੈ ਜੇ ਨਹੀਂ ਕੰਮ ਕਰਦਾ, 1 ਮਿੰਟ 'ਚ ਬਾਹਰ ਕਰਦੇ। ਅਸੀਂ ਨਹੀਂ ਕੀਤੇ ਬਾਹਰ? ਜਿਹੜੇ ਨਹੀਂ ਕੰਮ ਕਰਦੇ ਬਾਹਰ ਕੀਤੇ, ਨਵੇਂ ਲਿਆਂਦੇ, ਕੰਮ ਕਰਾਇਆ। ਕੰਮ ਕਰਵਾਉਣਾ ਜਿਹੜਾ ਵਾ ਨਾ, ਉਹ ਕੁਸ਼ਲਤਾ ਹੁੰਦੀ ਹੈ ਜਿਹੜੀ ਸਰਕਾਰ ਦੀ ਹੁੰਦੀ ਆ, ਮੰਤਰੀ ਦੀ ਹੁੰਦੀ ਆ, ਜਿਹੜੇ ਇੱਥੇ ਬੈਠੇ ਆ ਇਹਨਾਂ ਦੇ ਚੇਅਰਮੈਨ, ਮੇਅਰ ਆ, ਉਹਨਾਂ ਦੀ ਮੈਨੇਜਮੈਂਟ ਹੁੰਦੀ ਆ, ਉਹਨਾਂ ਦੀ will power ਹੁੰਦੀ ਆ, ਪੋਲੀਟੀਕਲ will ਹੁੰਦੀ ਆ, ਜਿਹਦੇ ਨਾਲ ਕੰਮ ਹੁੰਦੇ ਆ। ਹੋਇਆ ਕਿ ਨਹੀਂ ਹੋਇਆ? ਜਾਂ ਤਾਂ ਕਹੋ ਮੇਰੇ ਹੁੰਦੇ ਨਹੀਂ ਹੋਇਆ, ਤੁਸੀਂ ਕਹਿ ਦਿਓ ਨਹੀਂ ਹੋਇਆ। ਹੋਇਆ ਨਾ? ਕਿੱਥੋਂ ਹੋਇਆ?
ਟਰਸਟ ਦੀ ਜ਼ਮੀਨ ਦੇ ਉੱਤੇ ਜਿਹੜਾ ਵਾ ਕੂੜੇ ਦਾ ਡੰਪ ਲੱਗਿਆ, ਸਿਆਸਤ ਬੜੀ ਹੋਈ ਹੈ, ਤੁਸੀਂ ਧਰਨਾ ਵੀ ਦਿੱਤਾ ਉਸ ਤੋਂ ਪਹਿਲਾਂ ਵੀ।
ਸਿਆਸਤ ਹੋਣੀ ਆ।
ਕਿਆ ਮਰੀ ਹੋਈ ਸਿਆਸਤ ਨੂੰ ਚਮਕਾਉਣ ਦੇ ਲਈ ਇਹੋ ਜਿਹੀ ਸਿਆਸਤ ਕੀਤੀ ਗਈ?
ਕਿਹੜੀ ਮਰੀ ਸਿਆਸਤ? ਮੇਰੇ ਵਾਸਤੇ ਤਾਂ ਕੋਈ ਉਹ ਕਹਿਣ ਨੂੰ ਕੀ ਹੈ ਉਹਨਾਂ ਨੂੰ, ਉਹਨਾਂ ਦੀ ਕਿਹੜੀ ਜੀਂਦੀ ਹੈ?
ਰਿੰਟੂ ਕਰਮਜੀਤ ਸਿੰਘ ਰਿੰਟੂ ਉਹਨਾਂ ਨੇ ਕਿਹਾ ਸੀ ਚੇਅਰਮੈਨ।
ਉਹ ਤਾਂ ਕੁਰਸੀ ਤੇ ਬੈਠੀ ਹੈ, ਮਰੀ ਸਿਆਸਤ ਉਹਨਾਂ ਦੀ। ਸਿਆਸਤ ਜੀਂਦੀ ਹੁੰਦੀ ਕੁਰਸੀ ਵਾਲੇ ਦੀ, ਜਿਹੜਾ ਕੁਰਸੀ ਤੇ ਬੈਠਾ ਵਾ ਸਿਆਸਤ ਤੇ ਉਹਦੀ ਮਰੀ ਆ। ਸਾਡੀ ਕਾਹਦੀ? ਇਹਨਾਂ ਦੇ ਸਿਸਟਮ ਤੇ ਇਹਨਾਂ ਦੇ ਕੋਲ ਆ, ਸਰਕਾਰ ਇਹਨਾਂ ਦੀ ਆ, ਸਿਆਸਤ ਇਹਨਾਂ ਦੀ ਮਰੀ ਆ। ਅਸੀਂ ਤਾਂ ਬਾਹਰ ਆ, ਅਸੀਂ ਤਾਂ ਫਿਰ ਵੀ ਜੀਂਦੇ ਆ। ਅੱਜ ਕਿਤੇ ਗੱਲ ਕਰ ਲਓ, ਤੁਸੀਂ ਗੱਲ ਕਰ ਲਿਓ, ਤੁਸੀਂ ਐਂ ਕਰੋ, ਇੰਡੀਪੈਂਡੈਂਟਲੀ ਜਾ ਕੇ ਹਰ ਇੱਕ ਦੇ ਅੱਗੇ ਕਰੋ, ਕੰਮ ਕਿਹਦੇ ਟਾਈਮ ਤੇ ਹੋਇਆ, ਕਿਹਦਾ ਨਾਂ ਲੈਂਦੇ ਆ, ਇਹ ਵੀ ਦੱਸ ਦਿਓ ਨਾ, ਕਿਹਦਾ ਨਾਂ ਲੈਂਦੇ ਆ? ਜੋਸ਼ੀ ਦਾ ਨਾਂ ਲੈਂਦੇ ਆ ਨਾ। ਮੈਂ ਤਾਂ 10 ਸਾਲ ਤੋਂ ਬਾਹਰ ਆ, ਨਾ ਮੌਜੂਦਾ ਨੂੰ ਐਮਐਲਏ ਨੂੰ ਕੋਈ ਪੁੱਛੇ, ਨਾ ਉਹਦਾ ਨਾਂ ਲਵੇ, ਨਾ ਪਹਿਲੇ ਦਾ ਨਾਂ ਲਵੇ। 10 ਸਾਲ ਬਾਅਦ ਵੀ ਇੱਕ ਬੰਦੇ ਦਾ ਜੇ ਕੋਈ ਨਾਂ ਲੈਂਦਾ ਤੇ ਇਹਦਾ ਮਤਲਬ ਕੀ ਆ? ਲੈਂਦਾ ਨਾ। ਇਸ ਕਰਕੇ ਇਹ ਹੁਣ ਵਿਚਾਰਿਆਂ ਕੋਲ ਕੋਈ ਲਫ਼ਜ਼ ਨਹੀਂ ਹੈ, ਅਸਲ ਤੇ ਕਰਤੂਤ ਕਰਕੇ ਵਿਖਾਉਣ। ਸਿਆਸਤ ਸਾਡੀ ਆਪੇ ਮਰ ਜੇ, ਸਾਡੀ ਸਿਆਸਤ ਜੀਂਦੀ ਕਰਨੀ ਹੈ ਇਹਨਾਂ ਨੇ। ਜੇ ਜੀਂਦੀ ਕਰਨੀ ਤੇ ਅਸੀਂ ਤੇ ਸੜਕਾਂ ਤੇ ਹੀ ਆ, ਅਸੀਂ ਤਾਂ ਮਜਬੂਰਨ ਉੱਠੇ ਆ, ਇਲੈਕਸ਼ਨ ਤੇ ਸਾਲ ਨੂੰ ਆ, ਅਸੀਂ ਵੀ ਆਪਣਾ ਆਨੰਦ ਲਈਏ, ਵਿਆਹ ਸ਼ਾਦੀਆਂ ਵਾ, ਘੁੰਮੀਏ ਫਿਰੀਏ, ਸਾਨੂੰ ਧਰਨੇ ਤੇ ਬਹਿਣ ਦੀ ਕੀ ਲੋੜ ਹੈ?
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਅਸੀਂ 5 ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਜੇ ਨਹੀਂ ਇਹਨਾਂ ਨੇ ਕੀਤਾ ਤਾਂ ਫਿਰ ਮਾਰ ਲੈਣ ਜੰਦਰਾ, ਅਸੀਂ ਮਾਰ ਦਾਂਗੇ ਜੰਦਰਾ, ਅਸੀਂ ਟਰਾਲੀਆਂ ਟਰੂਲੀਆਂ ਸੇਵਾ ਲਾ ਲਾਂਗੇ, ਅਸੀਂ ਲੋਕਾਂ ਨੂੰ ਆਹਵਾਨ ਕਰ ਲਾਂਗੇ। ਉਹਦੇ ਵਾਂਗੂ ਲੱਗੂਗਾ ਜਿਸ ਤਰ੍ਹਾਂ ਲੱਗਾ ਸੀ ਨਾ ਉੱਥੇ ਪੱਕਾ ਮੋਰਚਾ ਕਿਸਾਨਾਂ ਦਾ ਦਿੱਲੀ ਬਾਰਡਰ ਤੇ, ਉਸ ਤਰ੍ਹਾਂ ਦਾ ਮੋਰਚਾ ਲੱਗੂਗਾ। ਨਹੀਂ ਕਰਨਗੇ, ਨਾ ਕਰਨ। ਡੀਸੀ ਸਾਹਿਬ ਵਧੀਆ ਬੰਦੇ ਆ, ਬੜਾ ਪੋਲਾਈਟਲੀ ਉਹਨਾਂ ਸੁਣਿਆ। ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਵੀ ਤੁਸੀਂ ਯੰਗ ਆਫੀਸਰ ਜੇ, ਇਹ ਗੁਰੂ ਦੀ ਨਗਰੀ ਆ, ਇੱਥੇ ਕੁਰਸੀਆਂ ਵੇਖੋ, ਕੁਰਸੀਆਂ ਪਾਵਰਾਂ ਇਹ ਸਮਾਂ ਵਾ, ਇਹ ਸਭ ਆਉਂਦੀਆਂ ਜਾਂਦੀਆਂ।
ਯਾਦਾਂ ਉਹ ਆ ਜਿਹੜਾ ਕੁਰਸੀ ਤੇ ਬਹਿ ਕੇ ਕੁਛ ਕਰ ਗਿਆ, ਉਹ ਯਾਦਾਂ ਇਸ ਸੇਵਾਦਾਰ ਨੇ ਬਣਾਈਆਂ, ਅੱਗੇ ਵੀ ਬਣਾਊਗਾ। ਇਹ ਵਿਸ਼ਵਾਸ ਤੇ will power ਵੀ ਇੰਨੀ ਹਿੰਮਤ ਵੀ ਆ, ਵਿਸ਼ਵਾਸ ਹੈ ਗੁਰੂ ਮਹਾਰਾਜ ਤੇ, ਉਹਨੇ ਫਿਰ ਮੌਕਾ ਦੇਣਾ ਤੇ ਇਹਨਾਂ ਦੀ ਅਕਸ਼ਮਤਾ ਕਰਕੇ ਮੌਕਾ ਮਿਲਣਾ। ਉਹ ਜੇ ਇਹ ਚੰਗਾ ਕੰਮ ਕਰਨ।
ਕਿ ਉਹ ਇਹ ਤੇ ਪੱਲਾ ਝਾੜੀ ਜਾ ਰਹੇ ਜੀ, ਪੱਲਾ ਝਾੜੀ ਜਾ ਰਹੇ ਜਿਹੜੀ ਸਿਟਿੰਗ ਗਵਰਨਮੈਂਟ ਆ, ਧਾਲੀਵਾਲ ਸਾਹਿਬ ਦਾ ਵੱਖਰਾ ਬਿਆਨ, ਉਹ ਵੀ ਤੁਹਾਡੇ ਤੇ ਜਿਹੜਾ ਵਾ ਉਹ ਕਰ ਰਹੇ ਆ।
ਪੱਲਾ ਕੌਣ? 10 ਸਾਲ ਪਹਿਲੇ ਬੰਦੇ ਤੇ ਕੂੜਾ ਤੇ ਰੋਜ਼ ਦਾ ਮੈਟਰ ਹੈ ਯਾਰ।
ਔਰ ਜੀ
ਪਰ ਮਸਲਾ ਕੰਪਨੀ 25 ਸਾਲ ਪਹਿਲਾਂ ਹੀ ਨਾ ਬਾਦਲ ਸਰਕਾਰ ਵੇਲੇ, ਜਦੋਂ ਜਦੋਂ ਤੁਸੀਂ ਲੋਕਲ ਬਾਡੀ ਮੰਤਰੀ
ਕੂੜਾ ਕੰਪਨੀ
ਨਹੀਂ, ਕਿ ਸਵਾਲ ਇਹ ਹੈ ਜੀ ਜੋਸ਼ੀ
ਸੀ,
ਕੰਪਨੀ ਕੀ ਹੈ? ਉਹ ਕੰਪਨੀ ਨੇ ਕੀ ਮਤਲਬ ਕੋਈ
ਸਾਹਿਬ, ਜੋਸ਼ੀ ਸਾਹਿਬ,
25 ਸਾਲ ਦਾ ਠੇਕਾ ਹੋਇਆ।
ਬੰਕਰ ਬਣਾ ਲਿਆ ਜਿਸ 'ਚ ਵੜ ਕੇ ਬਹਿ ਗਈ ਸੀ? ਕੰਪਨੀ ਐ ਇੱਕ ਮਿੰਟ 'ਚ ਬਾਹਰ ਹੋ ਜਾਂਦੀ ਹੈ, ਨਵੀਂ ਆ ਜਾਂਦੀ ਹੈ, ਹੈਂ, ਨਵੀਂ ਆ ਜਾਂਦੀ ਹੈ ਨਾ। 10 25 ਸਾਲ ਦੀ ਗੱਲ ਕਰਦੇ ਜਾਂ 10 ਸਾਲਾਂ ਦੀ ਗੱਲ ਕਰਦੇ, ਅਸੀਂ ਵੀ ਸਿਸਟਮ ਨੂੰ ਬਦਲਿਆ ਨਾ। ਹਿੰਮਤ ਕਰਨ ਬਦਲਣ ਉਹਨੂੰ ਸਿਸਟਮ ਨੂੰ। ਉਹਨੂੰ ਪੈਸੇ ਨਹੀਂ ਦੇਣਗੇ ਕਿਸੇ ਕੰਪਨੀ ਨੂੰ, ਤੁਹਾਨੂੰ ਤਨਖਾਹ ਨਾ, ਤੁਸੀਂ ਕਿਉਂ ਕੰਮ ਕਰੋਗੇ?
ਕਹਿ ਰਹੇ ਜੀ ਬਹੁਤ ਜਲਦੀ ਨਵੀਂ ਕੰਪਨੀ ਨਾਲ ਕੰਟਰੈਕਟ ਕੀਤਾ ਜਾ ਰਿਹਾ ਜੀ।
ਉਹ ਬਹੁਤ ਜਲਦੀ ਹੈ, 4 ਸਾਲ ਲੰਘ ਗਏ ਯਾਰ, ਕਿੱਡੀ ਜਲਦੀ ਹੈ। ਅੱਗੇ ਚੇਅਰਮੈਨ ਆਂਦਾ ਸੀ 3 ਮਹੀਨੇ ਤੋਂ ਮੈਂ ਚਿੰਤਤ ਸੀ।
ਉਹਨਾਂ ਨੇ ਤੇ ਇਹ ਵੀ ਗੱਲ ਕਹੀ ਜੀ ਬੜੀ ਮੁਸ਼ਕਲ ਨਾਲ ਕਹਿੰਦੇ ਉਹ ਕੰਪਨੀ ਕੋਲ ਪੱਲਾ ਛਡਾਇਆ ਜੀ, ਜਿਹੜੀ ਕੰਪਨੀ ਪਹਿਲੀ
ਅੱਗੇ ਚੇਅਰਮੈਨ ਤੇ ਕਿਹਦੇ ਤੋਂ ਮੁਸ਼ਕਲ ਕਾਹਦੀ? ਇੱਕ ਮਿੰਟ 'ਚ ਯਾਰ ਚੱਲ ਜਾਂਦੇ ਆ ਛੱਡ ਕੇ। ਅੱਗੇ ਤੇ ਹੱਥ ਖੜੇ ਕਰਕੇ ਕਹੇ ਸਾਡੇ ਕੋਲ ਨਹੀਂ ਪਿਆ ਹੈਗਾ, ਸਾਨੂੰ ਜਾਨ ਛੱਡੋ। ਦੂਜੀ ਵੀ ਆ ਨਹੀਂ ਰਹੀ ਕੋਈ, ਦੂਜੀ ਵੀ ਭਾਜੀ ਆ ਨਹੀਂ ਰਹੀ ਕੋਈ, ਸੋਰਸਸ ਨਹੀਂ ਹੈਗੇ, ਪੈਸੇ ਨਹੀਂ ਹੈਗੇ।
ਪਰ ਜੋਸ਼ੀ ਸਾਹਿਬ ਜਿਹੜੀ ਲੇਕਿਨ ਜੋਸ਼ੀ ਸਾਹਿਬ ਜਿੱਦਾਂ ਜੋਸ਼ੀ ਸਾਹਿਬ ਜਿਹੜੀ ਨਵੀਂ ਕੰਪਨੀ ਆ ਰਹੀ, ਕਿਹਾ ਜਾ ਰਿਹਾ ਕਿ ਪਹਿਲਾਂ ਦਿੱਲੀ ਸਰਕਾਰ ਦੇ ਵਿੱਚ ਉਸ ਕੰਪਨੀ ਦੇ ਨਾਲ ਕੋਈ ਟਾਈ ਅਪ ਸੀਗਾ, ਜਿਹੜੀ ਪਹਿਲਾਂ ਸੀਗੀ ਆਮ ਆਦਮੀ ਪਾਰਟੀ ਦੀ ਸਰਕਾਰ।
ਟਾਈ ਅਪ ਸੀ, ਉਹੀ ਕੰਪਨੀ ਇੱਥੇ ਆ।
ਨਾ ਚਲੋ ਖੈਰ, ਮੈਨੂੰ ਇਹ ਨਹੀਂ ਪਤਾ, ਇਹ ਤੁਹਾਨੂੰ ਪਤਾ ਹੋ ਸਕਦਾ ਜਿਹਦੇ ਨਾਲ ਤੁਹਾਨੂੰ ਪਹਿਲਾਂ ਪਤਾ। ਕੰਪਨੀ ਆਊਗੀ, ਉਹ ਕੀ ਕਰੂਗੀ ਕੀ ਨਹੀਂ ਕਰੂਗੀ, ਉਹਨੂੰ ਵੀ ਪੈਸਾ ਮੁੜ ਕੇ ਦੇਣਗੇ ਕਿ ਨਹੀਂ ਦੇਣਗੇ, ਕਿ ਫੇਰ ਤੁਸੀਂ ਕਹਿੰਦੇ ਬਹੁਤ ਜਲਦੀ, ਤੁਸੀਂ ਬਹੁਤ 4 ਸਾਲ ਨੂੰ ਯਾਰ ਬਹੁਤ ਜਲਦੀ ਕਹਿੰਦੇ। 4 ਸਾਲ ਲੋਕਾਂ ਨੂੰ ਰਵਾ ਕੇ ਅੱਜ ਕੰਪਨੀ ਆ ਰਹੀ ਆ ਵੀ ਕਦੋਂ ਦੀ ਰਹੀ ਹੈ? 3 ਮਹੀਨੇ ਤੋਂ ਸੁਣ ਰਹੇ ਆ ਰਹੀ ਹੈ, 3 ਮਹੀਨੇ ਤੋਂ ਸੁਣਦੇ ਪਏ ਆ ਨਹੀਂ ਰਹੀ। ਤੇ ਇੱਧਰ ਚੇਅਰਮੈਨ ਆਉਂਦਾ ਮੈਂ 3 ਮਹੀਨੇ ਤੋਂ ਚਿੰਤਤ ਸੀ। ਮੈਂ ਕਿਹਾ ਨਿਆਣੇ ਤੇਰੇ ਬਿਮਾਰ ਹੁੰਦੇ ਤਾਂ ਤੂੰ ਅੱਧੇ ਘੰਟੇ ਦਾ ਹਸਪੀਟਲ ਲੈ ਕੇ ਜਾਂਦਾ। ਨਿਆਣੇ ਲੋਕਾਂ ਦੇ ਬਿਮਾਰ ਸੀ, ਬਜ਼ੁਰਗ ਲੋਕਾਂ ਦੇ ਬਿਮਾਰ ਸੀ, ਮਾਸਕ ਦੂਜਿਆਂ ਦੇ ਬਜ਼ੁਰਗਾਂ ਨੇ ਪਾਇਆ, ਜਿਹੜੇ ਆਲੇ ਦੁਆਲੇ ਰਹਿੰਦੇ ਆ ਹੋਟਲਾਂ 'ਚ ਉਹ ਰਹਿਣ ਨੂੰ ਮਜਬੂਰ ਆ, ਹੋਟਲਾਂ 'ਚ ਉਹ ਰਹਿਣ ਨੂੰ ਮਜਬੂਰ ਆ ਜਿਹੜੇ ਆਲੇ ਦੁਆਲੇ ਰਹਿੰਦੇ ਆ। ਹੈਂ, ਇਹ ਲਾਗੇ ਰਹਿੰਦਾ ਹੋਵੇ ਇਹਨੂੰ ਫੇਰ ਪਤਾ ਹੋਵੇ। ਬੰਦਾ ਉੱਥੇ ਬੇਹੋਸ਼ ਹੋ ਗਿਆ ਬਜ਼ੁਰਗ, ਉਹਦਾ ਸਿਰ ਪਾੜ ਗਿਆ, ਪਤਾ ਨਹੀਂ 8 ਟਾਂਕੇ ਲੱਗੇ ਆ, ਰੋਜ਼ ਮੱਕੜ ਉਹਦਾ ਡਾਕਟਰ ਆਇਆ ਉਦੋਂ ਕੱਲ੍ਹ ਕਹਿ ਕੇ ਗਿਆ।
ਸਰਦਾਰ ਕਿਰਪਾਲ ਸਿੰਘ ਐਮਪੀ ਦਾ ਬੇਟਾ ਹੈ ਉਹ।
ਦੱਸੋ, ਸਰਦਾਰ ਕਿਰਪਾਲ ਸਿੰਘ ਐਮਪੀ ਦਾ ਬੇਟਾ ਧੂਏ 'ਚ ਬੇਹੋਸ਼ ਹੋ ਕੇ ਡਿੱਗ ਪਿਆ, 10 ਟਾਂਕੇ, ਕਿਹਦੀ ਜ਼ਿੰਮੇਵਾਰੀ ਹੈ? ਕਿਹਦੀ ਜ਼ਿੰਮੇਵਾਰੀ ਹੈ ਦੱਸੋ? ਇਹ ਪੁੱਛੋ ਉਹਨਾਂ ਨੂੰ ਜਾ ਕੇ।
ਲੇਕਿਨ ਜੋਸ਼ੀ ਸਾਹਿਬ, ਜਿੱਦਾਂ ਤੁਸੀਂ ਪ੍ਰੋਟੈਸਟ ਦਾ ਗੱਲ ਕੀਤੀ, ਉਸ ਤੋਂ ਬਾਅਦ ਸਫਾਈ ਹੋਣੀ ਸ਼ੁਰੂ ਹੋ ਗਈ। ਕੀ ਲੱਗਦਾ ਜਗਾਉਣ ਵਾਸਤੇ ਹੁਣ ਪ੍ਰੋਟੈਸਟ ਕਰਨਾ ਜ਼ਰੂਰੀ ਹੋ ਜਾਣਗੇ ਜੀ?
ਕਿਉਂ ਨਹੀਂ ਜਗਾਵਾਂਗੇ? ਜੇ ਇਹਨਾਂ ਨੇ 4 ਸਾਲ ਨਹੀਂ ਕੀਤਾ, ਹੁਣ ਕਰਵਾਵਾਂਗੇ ਇਹਨਾਂ ਕੋਲ, ਗਲ 'ਚ ਅੰਗੂਠ ਦੇ ਕੇ ਕਰਾਵਾਂਗੇ। ਆਫੀਸਰਾਂ ਨੂੰ ਆਪਾਂ ਰਿਕੁਐਸਟ ਕੀਤੀ ਆ ਵੀ ਇਹਨਾਂ ਦੇ ਪੱਲੇ ਕੱਖ ਨਹੀਂ, ਤੁਸੀਂ ਹੈੱਡ ਜੇ ਇਸ ਜ਼ਿਲ੍ਹੇ ਦੇ, ਤੁਸੀਂ ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਪੁੱਛੋ ਕੀ ਪ੍ਰੋਬਲਮ ਆ, ਇਹਨਾਂ ਦੀ ਪ੍ਰੋਬਲਮ ਸੋਲਵ ਕਰੋ। ਇਹ ਗੁਰੂ ਨਗਰੀ ਆ, ਤੁਸੀਂ ਨਵੇਂ ਆਏ ਜੇ, ਤੁਸੀਂ ਕੁਛ ਕਰਕੇ ਵਿਖਾਓ। ਉਹਨਾਂ ਨੇ ਬੜੀ ਪੋਲਾਈਟਲੀ ਡੀ ਸਾਹਿਬ ਨੇ ਗੱਲ ਸੁਣੀ ਹੈ ਤੇ ਉਹਨਾਂ ਨੇ ਕਿਹਾ ਵਾ ਵੀ ਮੈਂ ਇਹਨਾਂ ਨੂੰ ਬੁਲਾਉਣਾ ਵਾ ਤੇ ਕਰਦੇ ਆ।
ਜੋ ਸਭ ਮੇਅਰ ਦੀ ਕਾਰਗੁਜ਼ਾਰੀ, ਜਤਿੰਦਰ ਸਿੰਘ ਮੋਤੀ ਭਾਟੀਆ ਜਿਹੜੇ ਕਾਂਗਰਸ ਦੇ ਵਿੱਚ ਵੀ ਰਹੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਚਲੇ ਗਏ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੂਰਾ ਦਿਨ ਤਿਉਹਾਰ ਫੈਸਟੀਵਲ ਜਿਹੜਾ ਉਹ ਕੂੜੇ ਦੇ ਢੇਰ ਚੋਂ ਨਿਕਲਿਆ।
ਤੇ ਤੁਸੀਂ ਵੇਖ ਲਈ ਹੈ ਫਿਰ ਤਾਂ ਤੁਸੀਂ ਆਪ ਹੀ ਦੱਸਤੀ ਕਾਰਗੁਜ਼ਾਰੀ, ਇਹੀ ਕਾਰਗੁਜ਼ਾਰੀ ਆ ਵੀ ਪੂਰਾ ਜੇ ਫੈਸਟੀਵਲ ਕੂੜੇ ਦੇ ਢੇਰ 'ਚ ਨਿਕਲਿਆ ਤੇ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ ਹੈ ਫਿਰ।
ਮਿਊਨਿਸਪਲ ਕਮਿਸ਼ਨ
ਹੈਂ, ਗੱਲ ਇਹ ਹੈ 88 ਫੁੱਟ ਕਾਰਪੋਰੇਸ਼ਨ 'ਚ ਹੈ, ਇਹ ਤੇ ਟਰਸਟ ਦਾ ਏਰੀਆ, ਠੀਕ ਹੈ, 88 ਫੁੱਟ ਕਾਰਪੋਰੇਸ਼ਨ 'ਚ ਹੈ। 88 ਫੁੱਟ ਤੇ ਵੀ ਕਿਸੇ ਨੇ ਵੀਡੀਓ ਪਾਈ ਆ ਕੱਲ੍ਹ, ਇਹੀ ਹਾਲ ਆ, ਕਿਸੇ ਪਾਸੇ ਸਾਹ ਨਹੀਂ ਲਿਆ ਜਾ ਰਿਹਾ, ਇੰਨਾ ਜ਼ਹਿਰੀਲਾ। ਤੇ ਹੁਣ ਇਹਨਾਂ ਨੇ ਜੋ ਕੀਤਾ ਟਰਸਟ ਵਾਲਿਆਂ ਨੇ, ਜਿਹੜਾ ਆਂਦਾ ਸੀ ਇੰਨਾ ਟੈਂਡਰ ਲੱਗ ਗਿਆ, ਆਹ ਹੋ ਗਿਆ, ਫਲਾਨਾ ਹੋ ਗਿਆ, ਤੇ ਉਹਨਾਂ ਨੇ ਕੂੜਾ ਇੱਕ ਤੇ ਟੋਏ ਪੁੱਟੇ, ਉੱਥੋਂ ਮਿੱਟੀ ਕੱਢੀ, ਅੱਧੇ ਕੂੜੇ ਤੇ ਮਿੱਟੀ ਪਾਤੀ, ਬਾਕੀ ਇਹਨਾਂ ਨੇ ਪੱਧਰਾ ਕਰਕੇ ਤੇ ਕੁਛ ਕੂੜਾ ਉਹਨਾਂ ਟੋਇਆਂ ਦੇ ਵਿੱਚ ਹੀ ਪਾਤਾ। ਇਹ ਹੋਰ ਮਾੜਾ। ਤੁਸੀਂ ਕਿਸੇ ਟੈਕਨੀਕਲ ਬੰਦਿਆਂ ਨੂੰ ਪੁੱਛੋ ਜਿਹੜੇ ਪੋਲਿਊਸ਼ਨ ਨਾਲ ਡੀਲ ਕਰਦੇ ਆ, ਉਹਨਾਂ ਨੂੰ ਪੁੱਛੋ ਵੀ ਇਹ ਗੈਸਾਂ ਜਿਹੜੀਆਂ ਨਿਕਲਣੀਆਂ ਥੱਲਿਓਂ ਉਹ ਹੋਰ ਜ਼ਹਿਰੀਲੀਆਂ, ਹੋਰ ਮਾੜੀਆਂ, ਇਹ ਹਵਾ 'ਚ ਰਲਣੀਆਂ, ਇਹਨਾਂ ਨੇ ਹੋਰ ਲੋਕਾਂ ਨੂੰ ਬਿਮਾਰ ਕਰਨਾ। ਇਸ ਕਰਕੇ ਇਹ ਗੁਰੂ ਦੀ ਨਗਰੀ 'ਤੇ ਤਰਸ ਖਾਓ ਇਹ ਸਰਕਾਰ ਵਾਲਿਓ, ਭਾਵੇਂ ਧਾਲੀਵਾਲ ਹੋਵੇ ਜਿਹਨੂੰ ਕੋਈ ਬੋਲਣਾ ਨਹੀਂ ਆਉਂਦਾ, ਉਹਨੂੰ ਮੁੱਖ ਸਪੋਕਸਮੈਨ ਲਾਤਾ ਹੁੰਦਾ। 25 ਸਾਲ ਪਹਿਲਾਂ ਦੀ ਇਨਕੁਆਇਰੀ ਖੋਲ੍ਹੋ, ਉਹਨੂੰ ਕਹਾ ਮੇਰੀ 25 ਸਾਲ ਪੁਰਾਣੀ ਜਿਹੜੀ ਕੰਪਨੀ ਹੈ ਯਾਰ, ਸਰਕਾਰਾਂ ਕੋ ਕਿਹੜੀ ਕੰਪਨੀ ਕੋ ਇੱਟ ਲਾਈ ਕੰਪਨੀ ਨੇ ਕਿਸੇ ਨੇ, ਕੰਟਰੈਕਟ ਇੱਕ ਮਿੰਟ 'ਚ ਕੈਂਸਲ ਹੋ ਜਾਂਦੇ ਆ, ਤੁਹਾਨੂੰ ਪਤਾ ਵਾ ਤੁਸੀਂ। ਪਰ ਜੇ ਇਹ ਆ ਵੀ ਉਹਨਾਂ ਨੂੰ ਹੀ ਪੈਸੇ ਦੇਈ ਜਾਂਦੇ, ਉਹੀ ਚੁੱਕੀ ਜਾਂਦੇ, ਜਦੋਂ ਦੇਣਾ ਹੀ ਕੱਖ ਨਹੀਂ ਹੈ। ਮੇਰੇ ਟਾਈਮ 'ਤੇ ਕੋਈ ਮੁਲਾਜ਼ਮ ਵਿਚਾਰਿਆਂ ਦੇ ਕੋਈ ਤਨਖਾਹਾਂ ਲੇਟ ਜਾਂ ਕੁਛ ਹੁੰਦੀ, ਮਾੜੀ ਜਿਹੀ ਕਾਲ ਕਰ ਦਿੰਦੇ ਸੀ ਉਹਨਾਂ ਨੂੰ ਕਾਰਪੋਰੇਸ਼ਨ ਨੂੰ, ਹਾਲੇ ਕਾਰਪੋਰੇਸ਼ਨ ਦਾ ਮੈਟਰ ਹੁੰਦਾ, ਐਕਸਟਰਾ ਪੈਸੇ ਸਰਕਾਰ ਕੋਲ ਲਿਆ ਕੇ ਉਹਨਾਂ ਦੇ ਜਿਹੜੇ ਆ ਬੈਨੀਫਿਟ ਦੇ ਦਈਦੇ, ਤਨਖਾਹਾਂ ਵਾਸਤੇ ਵੀ ਦੇ ਦਈਦੇ ਸੀ। ਇੱਕ ਦਿਨ ਆ ਪੁੱਛੋ ਬਿੱਟੇ ਹੋਣਾਂ ਨੂੰ ਜਾਂ ਜਿੰਨੀਆਂ ਯੂਨੀਅਨ ਦੇ ਪ੍ਰਧਾਨ ਆ, ਇੱਕ ਦਿਨ ਕਦੀ ਧਰਨੇ 'ਤੇ ਨਹੀਂ ਬਹਿਣ ਦਿੱਤਾ ਉਹਨਾਂ ਨੂੰ, ਹੈਂ ਵੀ ਨਹੀਂ ਨਹੀਂ ਹੋਣ ਦੇਣਾ, ਤੁਸੀਂ ਜਾਓ ਕੰਮ ਕਰੋ ਆਪਣਾ, ਇਹ ਮੇਰੀ ਜ਼ਿੰਮੇਵਾਰੀ। ਇਹ ਜਿਹੜੀ ਕੰਪਨੀ ਹੈ ਨਾ, ਇਹਦੇ ਵਾਸਤੇ ਐਡਵਾਂਸ ਜਦੋਂ 17 ਦੀ ਇਲੈਕਸ਼ਨ ਸੀ, ਉਹਦੇ 'ਚ ਐਡਵਾਂਸ ਪੈਸੇ ਰੱਖ ਕੇ ਗਿਆ 20 ਕਰੋੜ ਰੁਪਈਆ ਵੀ ਗਾਂਹ ਵੀ ਚੱਲਦਾ ਰਹੇ ਕੰਮ ਉਸੇ ਸਰਕਾਰ 'ਚੋਂ। ਹੁਣ ਉਸ ਤੋਂ ਬਾਅਦ ਵੀ ਜੇ ਇਹਨਾਂ ਨੇ ਮੁੜ ਕੇ ਅਗਲੀਆਂ ਸਰਕਾਰਾਂ ਨੇ ਨਹੀਂ ਕੁਛ ਕੀਤਾ, ਤੇ ਉਹਦੇ 'ਚ ਹੁਣ ਅਨਿਲ ਜੋਸ਼ੀ ਨੂੰ 10 ਸਾਲ ਪਹਿਲਾਂ ਵਾਲੇ ਅਨਿਲ ਜੋਸ਼ੀ ਨੂੰ ਜਿਹੜਾ 10 ਸਾਲ ਪਹਿਲਾਂ ਜਿੰਨਾ ਕੁ ਸਵਾਰਿਆ ਮੈਂ ਹੀ ਸਵਾਰਿਆ ਵਾ। ਅੰਮ੍ਰਿਤਸਰ ਦਾ ਹਾਲਾਤ ਤੁਹਾਨੂੰ ਪਤਾ ਕੀ ਸੀ, ਆ ਗੰਦਾ ਨਾਲਾ, ਮੈਂ ਤੇ ਗੰਦਾ ਨਾਲਾ ਪੂਰ ਕੇ, ਮਤਲਬ ਸੀਵਰੇਜ ਵੱਡੇ ਪਾ ਕੇ ਉੱਥੇ 4 ਲੇਨ ਬਣਾ ਕੇ ਵਿਚਾਰੇ ਲੋਕਾਂ ਨੂੰ ਨਰਕ ਤੋਂ, ਆ ਰੰਧਾਵਾ ਸਾਹਿਬ ਆ, ਕਿੰਨਾ ਨਰਕ ਸੀ ਭੁੱਲਰ ਐਵਨਿਊ, ਅੱਜ ਉੱਥੇ ਮਤਲਬ ਸ਼ਾਪਿੰਗ ਪਲਾਜ਼ੇ ਬਣ ਰਹੇ ਆ, ਕੋਠੀਆਂ ਬਣ ਰਹੀਆਂ, ਸਭ ਕੁਝ ਬਣਦਾ ਪਿਆ।
ਮਤਲਬ ਸਮਾਰਟ ਸਿਟੀ ਬਣ ਗਈ ਹੈ ਨਾ ਅੰਮ੍ਰਿਤਸਰ। ਸਾਹਮਣੇ ਦੇ, ਸਾਹਮਣੇ ਦੇਖ, ਸਾਹਮਣੇ ਦੇਖ।
ਤੇ ਤੁਸੀਂ ਇਹ ਵੇਖੋ ਵੀ ਆਪਾਂ ਤੇ ਇਹਨੂੰ ਸਵਾਰਿਆ, ਨਰਕ ਚੋਂ ਕੱਢਿਆ ਲੋਕਾਂ ਨੂੰ, ਸਾਰੀ ਉਮਰ ਨਰਕ 'ਚ ਲੰਘ ਗਈ ਲੋਕਾਂ ਦੀ, ਨਰਕ 'ਚੋਂ ਕੱਢਤਾ, ਸਾਫ਼ ਸੁਥਰਾ ਕਰਤਾ, ਪਲਾਂਟੇਸ਼ਨ ਕਰਤੀ, ਕਿੰਨੇ ਘਣੇ ਉੱਥੇ ਪੇੜ ਆ, ਉਹ ਸਾਰੀ ਸੜਕ ਦੇ ਕੰਢੇ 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 ਕੂੜੇ ਦਾ ਢੇਰ ਆ, ਸਾਰੀ ਸੜਕ ਤੇ ਜਾਓ ਵੇਖ ਕੇ ਆਓ। ਹੈਂ, ਇਹਨਾਂ ਨੇ ਨਰਕ ਪਾਤਾ, ਇਸ ਕਰਕੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਬੇਸ਼ਰਮ ਹੀ ਇੰਨੇ ਆ, ਢੀਠ ਹੋ ਗਏ ਅਸਲ 'ਚ।
ਠੀਕ ਹੈ।
ਤਦ ਕਰਕੇ 10 ਸਾਲ ਪਹਿਲਾਂ ਵਾਲੇ ਬੰਦੇ ਤੋਂ ਦੱਸੋ ਯਾਰ, ਇਹ ਤਾਂ ਸ਼ਰਮ ਵਾਲੀ ਗੱਲ ਆ ਵੀ ਕੂੜਾ ਡੇਲੀ ਮੈਟਰ ਆ, ਤੁਸੀਂ 10 ਸਾਲ ਵਾਲੇ ਪੁਰਾਣੇ ਮੰਤਰੀ ਤੇ ਸੁੱਟਣ ਡਏ ਜੇ। ਤੁਸੀਂ ਕੰਪਨੀ ਬਾਗ ਪੁੱਛੋ ਵੀ ਇੱਕ ਪੱਤਾ ਵੀ ਦਿਖਦਾ ਸੀ ਮੇਰੇ ਹੁੰਦਿਆਂ?
ਇੱਕ ਪੱਤਾ ਨਹੀਂ, ਰਾਤ ਰਾਤ ਸਫਾਈ ਕਰਾ ਦੇ ਸੀ। ਅਸੀਂ ਫੁੱਟਪਾਥ ਧੋਂਦੇ ਸੀ 15 ਦਿਨਾਂ ਬਾਅਦ, ਐਂ ਲਿਸ਼ਕਦੇ, ਯੂਰਪ ਬਣਾਤਾ ਇਹ ਹੈਂ। ਤੇ ਇਹ ਆ ਵੀ ਹੁਣ ਜੇ ਨਹੀਂ ਇਹਨਾਂ ਕੋਲ ਨਲਾਇਕੀ ਹੈ ਇਹਨਾਂ ਦੀ, ਨਹੀਂ ਇਹਨਾਂ ਕੋਲ ਸਾਂਭਿਆ ਜਾਂਦਾ ਤੇ ਆਖਣ ਹੈ ਮੈਂ ਅੱਛਾ ਮੈਂ ਐਂ ਕਰਨ ਮੈਨੂੰ ਦੇ ਦੇਣ, ਮੈਂ ਉਤਨਾ ਹੀ ਸੰਭਲਵਾ ਦਿੰਦਾ ਇਹਨਾਂ ਨੂੰ ਬਿਨਾਂ ਕਿਸੇ ਪੋਸਟ ਤੋਂ। ਮੈਂ ਦੱਸਦਾ ਕਿਸ ਤਰ੍ਹਾਂ ਕੰਮ ਹੋਣਾ।
ਉਹ ਕਹਿੰਦੇ ਜੀ ਕਿ ਅਨਿਲ ਜੋਸ਼ੀ ਦਾ ਕੀ ਹੈ ਤੇ ਆਪਣੀ ਸਰਕਾਰ ਦੇ ਖਿਲਾਫ ਵੀ ਧਰਨੇ ਹੀ ਲਾਉਂਦੇ ਰਹਿੰਦੇ ਸੀ।
ਪ੍ਰੈਕਟੀਕਲੀ ਕੰਮ ਕੀਤਾ ਵਾ। ਆਹੋ, ਤੇ ਕੀ ਆ, ਇਹਨਾਂ ਦੇ ਨਹੀਂ ਲਾਵਾਂਗੇ ਫਿਰ? ਆਪਣੀ ਦੇ ਲਾ ਦਿੰਦੇ ਲੋਕਾਂ ਕਰਕੇ। ਆਪਣੀ ਸਰਕਾਰ ਦੇ ਮੰਤਰੀ ਹੁੰਦੇ ਜਿਹਨੂੰ ਲੋੜ ਨਹੀਂ ਹੁੰਦੀ ਲਾ ਦਿੰਦਾ। ਇਹਨੂੰ ਕਹੋ ਤੁਸੀਂ ਲਾਓ ਨਾ, ਉਹਨੂੰ ਕਹੋ ਜਾਓ ਤੁਸੀਂ ਲਾਓ, ਲਾ ਕੇ ਕੰਮ ਕਰਾ ਦਿਓ। ਇੰਨੀ ਹਿੰਮਤ ਤੇ ਰੱਖੋ। ਲੋਕਾਂ ਵਾਸਤੇ ਸੀ, ਲੋਕਾਂ ਵਾਸਤੇ ਹਾਂ ਤੇ ਲੋਕਾਂ ਵਾਸਤੇ ਹੀ ਰਹਿਣਾ। ਪੋਸਟ ਪਦ ਮੈਂ ਤੇ ਤੁਹਾਨੂੰ ਪਤਾ ਇਹ ਜਿਹੜਾ ਐਮਐਲਏ ਬਣਿਆ, ਇਹਨੂੰ ਹਟਾਉਣ ਵਾਸਤੇ ਵੀ ਸਨਕੀ ਬੰਦਾ, ਇਹਨੂੰ ਹਟਾਉਣ ਵਾਸਤੇ ਸਰਕਾਰ ਦੇ ਖਿਲਾਫ ਬੈਠ ਗਿਆ ਸੀ। ਸਰਕਾਰ ਦੇ ਖਿਲਾਫ ਮੈਨੂੰ ਪੱਤਰਕਾਰ ਤੁਹਾਡੇ ਵਰਗਿਆਂ ਦੇ, ਜੇ ਨਾ ਹਟਾਇਆ ਇਹਨੂੰ ਫਿਰ ਕੀ ਕਰੋਗੇ? ਮੈਂ ਕਿਹਾ ਜਾਂ ਮੈਂ ਘਰ ਜਾਊਂਗਾ ਜਾਂ ਇਹ ਜਾਊਗਾ, ਇੱਕ ਜਣਾ ਜਾਊਗਾ। ਮੈਂ ਤੇ ਕਦੀ ਸੋਚਿਆ ਹੀ ਨਹੀਂ ਵੀ ਮੈਂ ਐਮਐਲਏ ਰਵਾਂ ਨਾ ਰਵਾਂ। ਲੋਕ ਰਹਿਣੇ ਚਾਹੀਦੇ ਆ, ਲੋਕਾਂ ਦੇ ਨਾਲ ਜਿਹੜੀ ਜ਼ਬਾਨ ਕੀਤੀ ਉਹ ਰਹਿਣੀ ਚਾਹੀਦੀ ਆ, ਲੋਕਾਂ ਵਾਸਤੇ ਜਿਹੜਾ ਸਟੈਂਡ ਲਿਆ ਉਹ ਰਹਿਣਾ ਚਾਹੀਦਾ।
ਪਰ ਮੌਜੂਦਾ ਐਮਐਲਏ ਵੀ ਸਰਕਾਰ ਦੇ ਖਿਲਾਫ ਹੀ ਚੱਲਦੇ ਨੇ, ਲੋਕਾਂ ਦੀ ਗੱਲਾਂ ਕਰਦੇ ਨੇ।
ਕਰਾਇਆ ਕੀ ਆ? ਮੈਂ ਖਿਲਾਫ ਚੱਲਦਾ, ਕਰਾ ਕੇ ਵਿਖਾਇਆ। ਇਹ ਕਹਿੰਦਾ ਮੈਂ ਚਿੱਠੀ ਪਾਤੀ, ਮੈਂ ਉੱਥੇ ਬੋਲ ਲਿਆ, ਮੈਂ ਉੱਥੇ ਬੋਲ ਲਿਆ, ਕਰਾਇਆ ਕੀ? ਬਹੁਤ ਵੱਡੀ ਪਾਵਰ ਹੁੰਦੀ ਹੈ ਐਮਐਲਏ, 2 ਲੱਖ ਦਾ ਨੁਮਾਇੰਦਾ ਵਾ, ਸੰਵਿਧਾਨਕ ਪਾਵਰ ਹੈ ਇਹਦੇ ਕੋਲ, ਬਹੁਤ ਕੁਝ ਕਰਾ ਸਕਦਾ। ਵਿਰੋਧ 'ਚ ਰਹਿ ਕੇ ਵੀ ਆਪੋਜੀਸ਼ਨ ਵਾਲੇ ਕਰਾ ਲੈਂਦੇ ਆ, ਤੇ ਕਰਾਇਆ ਕੱਖ ਨਹੀਂ ਆ। ਇੱਕੋ ਗੱਲ ਕਰੀ ਜਾਂਦਾ, ਮੈਨੂੰ ਹੋਮ ਮਿਨਿਸਟਰ ਨਹੀਂ ਬਣਾਇਆ, ਮੈਨੂੰ ਮੰਤਰੀ ਨਹੀਂ ਬਣਾਇਆ, ਮੈਨੂੰ ਮੰਤਰੀ। ਜਿਹੜਾ ਲੋਕਾਂ ਦੀ ਲੜਾਈ ਲੜੇ ਤੇ ਲੋਕੀ ਆਖਣ ਵੀ ਠੀਕ ਹੈ। ਜਿਹੜਾ ਲੜਾਈ ਆਪਣੀ ਲੜੀ ਜਾਂਦਾ 4 ਸਾਲ ਦਾ, ਉਹਨੇ ਕੀ ਕਰਨਾ? ਲੋਕਾਂ ਵਾਸਤੇ ਲੜਦਾ ਸਰਕਾਰ ਕਰਦੀ, ਲੋਕਾਂ ਵਾਸਤੇ ਲੜਦਾ ਸਰਕਾਰ ਕਰਦੀ, ਜ਼ਰੂਰ ਕਰਦੀ ਕੰਮ। ਆਂਦਾ ਵੀ ਮੈਨੂੰ ਛੱਡੋ ਜੀ, ਬਾਕੀ ਮੈਂ ਐਮਐਲਏ ਆ ਨਾ, ਮੇਰਾ ਕੰਮ ਕਰੋ ਬਸ। ਕਰਦੀ ਸਰਕਾਰ ਵੀ ਕਰਦੀ, ਸੰਸਥਾਵਾਂ ਵੀ ਕਰਦੀਆਂ।
ਠੀਕ ਹੈ,
ਉਹ ਜਿਹੜਾ ਲੜੀ ਆਪਣੇ ਵਾਸਤੇ ਤਾਂ ਮੈਨੂੰ ਨਹੀਂ ਆ ਬਣਾਇਆ, ਮੈਨੂੰ ਨਹੀਂ ਬਣਾਇਆ, ਰੋਂਦੂ ਬੱਚਾ ਤੇ ਕਰਨਾ ਕੀ ਹੈ ਕਿਸੇ ਨੇ? ਉਹਨਾਂ ਕਿਹਾ ਜਾ ਘਰ ਬਹਿ ਫਿਰ।
ਠੀਕ ਹੈ ਸਰ, ਠੀਕ।
ਠੀਕ ਹੈ, ਚਲੋ ਜੀ।
ਬਹੁਤ ਧੰਨਵਾਦ।
ਸਭ ਕੁਝ।